ਸੱਚੇ ਪਾਤਸ਼ਾਹ ਮਹਾਰਾਜ ਦੇ ਦਰ ਘਰ 'ਚ ਪੰਜ ਭੇਟਾਂ ਚੜ੍ਹਦੀਆਂ ਨੇ। ਸਭ ਤੋਂ ਪਹਿਲੀ ਭੇਟ ਹੈ ਮਹਾਰਾਜ ਜੀ ਦੀ ਦਰਸ਼ਨੀ ਭੇਟ। ਜਿਹੜਾ ਵੀ ਆਵੇ, ਫਲ ਦੀਜੈ ਫਲ ਪਾਈਐ, ਫਲੇ ਨਾ ਫਲ ਬਿਨ ਸੇਵ। ਜੇ ਕੋਈ ਸੇਵਾ ਕਰਨੀ ਚਾਹੁੰਦਾ ਨਾ ਤਨ ਨਾਲ, ਤੇ ਤਨ ਦੇ ਨਾਲ ਸੇਵਾ ਕਰੇ। ਕਿੰਨੀ ਸੇਵਾ ਵਾ, ਕਰੀ ਜਾਓਗੇ ਤੇ ਮੁੱਕਣੀ ਨਹੀਂ, ਨਾ ਕਰੋਗੇ ਤੇ ਰੁਕਣੀ ਨਹੀਂ। ਸੇਵਾ ਕਿੰਨੀ ਆ ਇਹ ਤਨ ਦੀ ਸੇਵਾ। ਜੇ ਮਨ ਦੀ ਸੇਵਾ ਕਰਨੀ ਤੇ ਬਾਣੀ ਪੜ੍ਹਨੀ ਸਤਿਗੁਰੂ ਦਾ ਭੈ ਰੱਖ ਕੇ ਭਾਵਨਾ ਦੇ ਨਾਲ। ਤੇ ਜੇ ਧਨ ਨਾਲ ਸੇਵਾ ਕਰਨੀ ਹੈ ਤੇ ਧਨ ਜਿਹੜਾ ਵਾ ਉਹ ਪੰਜ ਤਰੀਕਿਆਂ ਨਾਲ ਗੁਰੂ ਘਰ 'ਚ ਆਉਂਦਾ ਆ। ਪਹਿਲੀ ਭੇਟ ਹੈ ਦਰਸ਼ਨੀ ਭੇਟ। ਖਾਲੀ ਸਤਿਗੁਰੂ ਦਾ ਦਰਸ਼ਨ ਨਹੀਂ ਕਰਨਾ, ਜੇ ਤਿਲ ਫੁੱਲ ਨਹੀਂ ਰੱਖਣਾ ਤੇ ਇੱਕ ਪਾਠ ਹੀ ਕਰ ਦੇਣਾ ਮੂਲ ਮੰਤਰ ਦਾ, ਉਹ ਵੀ ਭੇਟ ਆ। ਭੇਟ ਤੋਂ ਬਿਨਾਂ ਨਹੀਂ ਨਮਸਕਾਰ ਕਰਨੀ। ਦੂਜੀ ਭੇਟਾ ਵਾ ਲੰਗਰ ਦੀ ਭੇਟਾ। ਕੋਈ ਲੰਗਰ 'ਚ ਮਾਇਆ ਲੈ ਆਵੇ, ਰਸਦ ਲੈ ਆਵੇ, ਜੋ ਮਰਜ਼ੀ ਲੈ ਆਵੇ। ਤੀਜੀ ਭੇਟਾ ਵਾ ਉਗਰਾਹੀ ਦੀ। ਜਿਵੇਂ ਕਾਰ ਸੇਵਾ ਵਾਲੇ ਮਹਾਂਪੁਰਖ ਸਾਧੂ ਜਨ ਉਗਰਾਹੀ ਕਰ ਲੈਂਦੇ ਨਾ ਸਾਰੇ ਬੰਨੇ, ਭਈ ਆਓ ਸੇਵਾ ਪਾਓ, ਇਹ ਤੀਜੀ ਮਰਿਆਦਾ ਭੇਟਾ ਵਾ। ਚੌਥੀ ਭੇਟਾ ਦਸਵੰਧ ਵਾਲੀ ਆ। ਇਹ ਤੇ ਗੱਲ ਮੈਨੂੰ ਵੀ ਥੋੜਾ ਭੈ ਰੱਖ ਕੇ ਹੀ ਕਹਿਣੀ ਪੈਂਦੀ ਆ ਭਈ ਸਿੱਖ ਇਮਾਨਦਾਰੀ ਨਾਲ ਦਸਵੰਧ ਗੁਰੂ ਨੂੰ ਦਿੰਦਾ ਹੀ ਨਹੀਂਗਾ। ਦੂਜੇ ਬੰਨੇ ਦੇ ਕੇ ਖੁਸ਼ ਆ, ਇੱਧਰ ਨਹੀਂ ਦੇ ਕੇ ਖੁਸ਼। ਇਹ ਬਚਨ ਆਉਂਦਾ ਇਤਿਹਾਸ ਵਿੱਚ, ਬਾਬੇ ਕੇ ਬਾਬਰ ਕੇ ਦੋਊ, ਆਪ ਕਰੇ ਪਰਮੇਸ਼ਰ ਸੋਊ, ਜੋ ਬਾਬੇ ਕੈ ਦਾਨ ਨਾ ਦੇਹੈ, ਤਿਨ ਕੇ ਗਹਿ ਬਾਬਰ ਕੇ ਲੈਹੈ। ਜਿਹੜੇ ਬਾਬੇ ਕਿਆਂ ਨੂੰ ਬ- ਇਮਾਨਦਾਰੀ ਨਾਲ ਦਸਵੰਧ ਨਹੀਂ ਨਾ ਕੱਢਦੇ, ਉਹਨਾਂ ਕੋਲ ਫਿਰ ਪੁਲਿਸ ਲੈ ਜੇ, ਵਕੀਲ ਲੈ ਜਾਣ, ਡਾਕਟਰ ਲੈ ਜਾਣ, ਪੁੱਠੇ ਬੰਨੇ ਤੁਰ ਜਾਣਗੇ ਜਿਹੜੇ ਇੱਧਰ ਬੰਦਿਆਂ ਵਾਂਗ ਨਹੀਂ ਦਿੰਦੇ। ਪਰ ਸਾਡੇ ਸਿੱਖ ਇਮਾਨਦਾਰੀ ਘੱਟ ਵਰਤਦੇ। ਮੈਂ ਹੈਰਾਨ ਹੁੰਨਾ ਭਈ ਸਿੱਖ ਇਮਾਨਦਾਰੀ ਨਾਲ ਦਸਵੰਧ ਨਹੀਂ ਦਿੰਦਾ ਤੇ ਕਮੀ ਤਾਂ ਵੀ ਕੋਈ ਨਹੀਂ ਆ। ਤੇ ਜੇ ਸਿੱਖ ਇਮਾਨਦਾਰੀ ਨਾਲ ਦਸਵੰਧ ਦੇਣ ਲੱਗ ਜੇ ਤੇ ਕਿੰਨੀਆਂ ਲਹਿਰਾਂ ਬਹਿਰਾਂ ਹੋ ਜਾਣਗੀਆਂ। ਜਿਹੜੀ ਗੱਲ ਦੋ ਸਾਲਾਂ 'ਚ ਬਣਨੀ, ਇੱਕ ਸਾਲ 'ਚ ਹੀ ਬਣ ਜਾਣੀ ਆ। ਫਿਰ ਇਹ ਇਮਾਨਦਾਰੀ ਵਾਲੀ ਗੱਲ ਆ। ਤੇ ਪੰਜਵੀਂ ਭੇਟਾ ਵਾ ਜਿਹੜੀ ਤੁਸੀਂ ਰਾਗੀ ਢਾਡੀਆਂ ਨੂੰ ਦਿੰਦੇ ਹੋ ਪੰਜ ਤਰੀਕਿਆਂ ਨਾਲ।